ਸਤਿ ਸ਼੍ਰੀ ਅਕਾਲ ਸਭ ਨੂੰ। ਮੈਂ ਪਰਨੀਤ ਕੌਰ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਆਪਣੇ YouTube channel Parneet Creation ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਦੋ ਨਿਊ ਆਰਟੀਕਲਸ ਲੈ ਕੇ ਆਏ ਹਾਂ, ਜਿਨ੍ਹਾਂ ਦੇ ਉੱਪਰ ਆਪਾਂ ਨੇ Needle Work ਦਾ ਕੰਮ ਕੀਤਾ ਹੈ। ਸੋ ਆਪਾਂ ਪਹਿਲੇ ਸੂਟ ਤੋਂ ਸਟਾਰਟ ਕਰਦੇ ਹਾਂ। ਆਪਣਾ ਜਿਹੜਾ ਪਹਿਲਾ ਸੂਟ ਰਹਿਣ ਵਾਲਾ, ਉਹ Cotton ਦਾ ਫੈਬਰਿਕ ਰਹੂਗਾ ਤੇ ਆਪਾਂ ਨੇ ਇਹਦੇ ਉੱਤੇ ਸਿੰਧੀ ਵਰਕ ਦੇ ਨਾਲ ਕੰਮ ਕੀਤਾ ਹੋਇਆ ਹੈ। ਫੈਬਰਿਕ ਦਾ ਕਲਰ ਰਸਟ ਕਲਰ ਦਾ ਰਹਿਣ ਵਾਲਾ ਹੈ। ਇਸ ਦੇ ਉੱਪਰ ਆਪਾਂ ਨੇ ਸਿੰਧੀ ਬੂਟੀ ਦੇ ਡਿਜ਼ਾਈਨਸ ਦੇ ਨਾਲ ਸਾਰਾ ਸੂਟ ਤਿਆਰ ਕੀਤਾ ਹੈ। ਇਹ ਸਾਰਾ ਤੁਹਾਡੇ ਘੇਰੇ ਤੇ ਲੈ ਕੇ ਚਾਕਾਂ ਤੱਕ ਪੂਰੀ ਸ਼ਰਟ ਕਵਰ ਕਰੂਗੀ ਚੀਜ਼। ਤੇ ਬਾਹਾਂ ਤੇ ਵੀ ਆਪਾਂ ਨੇ ਇਸ ਤਰ੍ਹਾਂ ਦੀਆਂ ਬੂਟੀਆਂ ਤਿਆਰ ਕੀਤੀਆਂ ਨੇ ਦੋਨੇ ਸਾਈਡ ਤੇ। ਤੁਸੀਂ ਚੈੱਕ ਕਰ ਸਕਦੇ ਹੋ, ਇਹ ਸਿੰਧੀ ਬੂਟੀ ਦੇ ਕੰਮ ਦੇ ਵਿੱਚ ਕਿੰਨੀ ਜ਼ਿਆਦਾ ਸਫਾਈ ਰੱਖੀ ਹੈ। Cotton ਦੇ ਫੈਬਰਿਕ ਤੇ ਵੀ ਆਪਾਂ ਨੂੰ ਪੂਰੀ ਵਧੀਆ ਲੁੱਕ ਦੇ ਰਹੀ ਹੈ ਇਹ Needle Work ਦਾ ਕੰਮ। ਇਹ ਕਲਰ ਕੰਬੀਨੇਸ਼ਨ ਵੀ ਚੈੱਕ ਕਰ ਸਕਦੇ ਹੋ, ਕਿੰਨੇ ਸੋਹਣੇ ਤੇ ਸੋਬਰ ਜਿਹੇ ਲੱਗ ਰਹੇ ਹੈ ਡਾਰਕ ਰਸਟ ਕਲਰ ਤੇ। ਤੁਹਾਨੂੰ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਵਧਦੇ ਹਾਂ ਆਪਣੇ ਦੂਜੇ ਆਰਟੀਕਲ ਦੇ ਉੱਪਰ, ਜਿਹੜਾ ਆਪਾਂ ਨੇ Needle Work ਦੇ ਵਿੱਚ ਹੀ ਕੰਮ ਕੀਤਾ ਹੈ। ਫੈਬਰਿਕ ਦਾ ਕਲਰ ਥੋੜ੍ਹਾ ਜਿਹਾ ਅਨੀਅਨ ਸ਼ੇਡ ਦੇ ਵਿੱਚ ਰਹੂਗਾ, ਬਹੁਤ ਪਿਆਰੀ ਸ਼ੇਡ ਹੈ ਕਲਰ ਦੀ, ਚੈੱਕ ਕਰ ਸਕਦੇ ਹੋ। ਤੇ ਇਹ ਬਰਬਰੀ ਦਾ ਜਿਹੜਾ ਹੁਣ ਚੈੱਕ ਵਾਲਾ ਕੱਪੜਾ ਚੱਲ ਰਿਹਾ, ਉਹ ਵਾਲੀ ਚੀਜ਼ ਦੇ ਵਿੱਚ ਆਪਾਂ ਨੇ ਤਿਆਰ ਕੀਤਾ ਹੈ। ਇਸ ਦੇ ਉੱਪਰ ਆਪਾਂ ਨੇ ਘੇਰੇ ਤੇ ਤਿੰਨ ਫਲਾਵਰਸ ਪਾਏ ਹੈ ਤੇ ਚਾਕਾਂ ਤੇ ਦੋ, ਇੱਕ ਸਟਮਕ ਕੋਲ ਆ ਜਾਊਗਾ। ਤੇ ਉੱਪਰ ਤੁਸੀਂ ਇਹਦਾ ਇਸ ਤਰ੍ਹਾਂ ਨੈਕ ਤਿਆਰ ਕਰਵਾ ਸਕਦੇ ਹੋ। ਤੇ ਪੂਰੀ ਦੂਰੋਂ ਲੁੱਕ ਦੇਖੋ ਕਿੰਨੀ ਸੋਹਣੀ ਆ ਰਹੀ ਹੈ। ਕੱਪੜੇ ਵਿੱਚ ਵੀ ਸ਼ਾਈਨ ਹੈ ਤੇ ਥ੍ਰੈਡ ਵਿੱਚ ਵੀ ਸ਼ਾਈਨ ਹੈ। ਇਹ ਚੀਜ਼ ਬਹੁਤ ਸੋਹਣੀ ਲੱਗੂਗੀ ਜਦੋਂ ਸਟਿਚ ਹੋ ਚੁੱਕੀ। ਤੇ ਆਪਾਂ ਨੇ ਇਹਦੇ ਵਿੱਚ ਸਾਰੇ ਸਟਿਚ ਦੇ ਡਿਫਰੈਂਟ ਡਿਫਰੈਂਟ ਟਰਾਈ ਕੀਤੇ ਹੈ ਫਲਾਵਰਸ ਦੇ ਵਿੱਚ ਪਾਈਏ। ਤੇ ਇਹਦਾ ਘੇਰਾ 24 ਤੋਂ ਲੈ ਕੇ 25, ਜਿੰਨਾ ਮਰਜ਼ੀ ਤੁਸੀਂ ਰਖਾਉਣਾ ਚਾਹੋ, ਆਰਾਮ ਨਾਲ ਬਣ ਸਕਦਾ ਹੈ। 20, 21 ਵੀ ਆਰਾਮ ਨਾਲ ਬਣੂਗਾ। ਤੇ ਆਪਾਂ ਨੇ ਬਾਹਾਂ ਤੇ ਵੀ ਇਸ ਤਰ੍ਹਾਂ ਦਾ ਇੱਕ ਫਲਾਵਰ ਬੰਚ ਬਣਾਇਆ। ਤੁਸੀਂ ਇਹਦੀ ਵੀ ਸਫਾਈ ਚੈੱਕ ਕਰ ਸਕਦੇ ਹੋ, ਕਿੰਨਾ ਵਧੀਆ ਆਪਾਂ ਨੇ ਇਹਦੇ ਵਿੱਚ ਕੰਮ ਕੀਤਾ ਹੈ। ਫਰੈਂਚ ਨੋਟ ਦੇਖੋ ਕਿੰਨੀ ਸਫਾਈ ਦੇ ਨਾਲ ਵਿੱਚ ਆਪਾਂ ਨੇ ਬਣਾਈ ਹੈ ਤੇ ਲੀਵਸ ਵਗੈਰਾ ਵੀ ਸਾਰੇ ਕਲਰ ਕੰਬੀਨੇਸ਼ਨ ਵਗੈਰਾ ਬਹੁਤ ਜ਼ਿਆਦਾ ਉੱਠ ਕੇ ਆ ਰਹੇ ਹੈ। ਇੱਕ ਪਾਰਟੀ ਵੀਅਰ ਸ਼ਾਈਨਿੰਗ ਵਾਲਾ ਜਿਸ ਤਰ੍ਹਾਂ ਆਪਾਂ ਨੂੰ ਡਿਜ਼ਾਈਨ ਚਾਹੀਦਾ ਹੁੰਦਾ, ਇਹ ਉਹਦੇ ਲਈ ਪੂਰਾ ਪਰਫੈਕਟ ਹੈ।
ਸੋ ਇਹ ਸੀ ਅੱਜ ਦੇ ਆਪਣੇ ਦੋ ਆਰਟੀਕਲ ਜਿਨ੍ਹਾਂ ਦੇ ਉੱਪਰ ਆਪਾਂ ਨੇ Needle Work ਨਾਲ ਕੰਮ ਕੀਤਾ ਸੀ। ਜਿਹੜਾ ਆਪਣਾ ਪਹਿਲਾ ਫੈਬਰਿਕ ਸੀ, ਉਹ 'ਤੇ ਆਪਾਂ ਨੇ ਸਿੰਧੀ ਵਰਕ ਦਾ ਕੰਮ ਕੀਤਾ ਸੀ, ਜੋ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਚੱਲਿਆ ਹੋਇਆ, ਅਤੇ ਇੱਕ ਨਿਊ ਡਿਜ਼ਾਈਨ ਲਿਆਉਣ ਦੀ ਕੋਸ਼ਿਸ਼ ਕੀਤੀ ਸੀ ਆਪਾਂ ਨੇ ਇਹਦੇ ਵਿੱਚ, ਅਤੇ ਕਲਰ ਕੰਬੀਨੇਸ਼ਨ ਵਗੈਰਾ ਵੀ ਬਹੁਤ ਸੋਹਣੇ ਲੱਗਦੇ ਪਏ ਇਹਦੇ 'ਚ। ਜਿਹੜੀ ਆਪਣਾ ਦੂਜਾ ਆਰਟੀਕਲ ਸੀ, ਉਹ ਆਪਣਾ Cotton ਦੇ ਫੈਬਰਿਕ ਬਰਬਰੀ 'ਤੇ ਰਿਹਾ ਹੈ, ਅਤੇ ਇਹਦਾ ਤੁਸੀਂ ਚੈੱਕ ਕਰ ਸਕਦੇ ਹੋ, ਨਿੱਕੇ ਨਿੱਕੇ ਫਲਾਵਰ ਬੰਚਸ ਬਣਾ ਕੇ ਆਪਾਂ ਨੇ ਪੂਰੀ ਸ਼ਰਟ ਵਿੱਚ ਕਵਰ ਕੀਤੇ ਹੈ। ਸੋ ਇਹ ਸੀ ਅੱਜ ਦੇ ਆਪਣੇ ਦੋ ਆਰਟੀਕਲਸ। ਤੁਸੀਂ ਕੰਮ ਚੈੱਕ ਕਰ ਚੁੱਕੇ ਹੋ, ਕਿੰਨੀ ਸਫਾਈ ਦੇ ਨਾਲ ਆਪਾਂ ਨੇ ਇਹ ਦੋਨੇ ਆਰਟੀਕਲਸ ਤਿਆਰ ਕੀਤੇ ਆ। ਜੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਏ ਹੋਣ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਆਰਡਰ ਕਰਨ ਲਈ ਸਾਡੇ WhatsApp number 'ਤੇ ਸਾਨੂੰ DM ਕਰੋ, ਜਾਂ ਫਿਰ ਤੁਸੀਂ ਆਪਣੀ ਕਿਸੇ ਵੀ ਪਸੰਦੀਦਾ ਕਲਰ ਦੇ ਉੱਪਰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਇਹ ਡਿਜ਼ਾਈਨਸ ਤਿਆਰ ਵੀ ਕਰਵਾ ਸਕਦੇ ਹੋ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ, ਅਤੇ ਹੋਰ ਅਪਡੇਟਸ ਲਈ ਸਾਡੇ ਇੰਸਟਾਗ੍ਰਾਮ ਨੂੰ ਫੋਲੋ ਕਰ ਲਓ, ਅਤੇ ਹੋਰ ਅੱਗੇ ਸੋਹਣੀ ਸੋਹਣੀ ਵੀਡੀਓਜ਼ ਵੇਖਣ ਨੂੰ ਸਾਡੇ YouTube channel Parneet Creation ਨੂੰ Subscribe ਕਰ ਲਓ ਅਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। Thank you so much.